MenhazZaman 23 ਸਾਲਾ ਨੌਜਵਾਨ, ਜੋ ਕਿ ਕੈਨੇਡਾ ਦੇ ਓਨਟਾਰੀਓ ਦੇ ਵਿੱਚ ਰਹਿੰਦਾ ਸੀ, ਤੇ ਉਹ ਆਪਣੇ ਘਰ ਵਾਲਿਆਂ ਨੂੰ ਇੱਕ ਝੂਠ ਬੋਲਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਉਹ ਗ੍ਰੈਜੂਏਸ਼ਨ ਦੀ ਸਟੱਡੀ ਕਰ ਰਿਹਾ ਹੈ। ਉਹ ਆਪਣੇ ਇਸ ਝੂਠ ਨੂੰ ਛੁਪਾਉਣ ਲਈ ਇੱਕ ਐਸਾ ਘਿਨਾਉਣਾ ਕੰਮ ਕਰਦਾ ਹੈ ਜਿਸ ਨੂੰ ਸੁਣ ਕੇ ਸਭ ਹੈਰਾਨ ਹੁੰਦੇ ਹਨ, ਤੇ ਜਿਸ ਦਿਨ ਉਸਦੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਹੁੰਦੀ ਹੈ ਤੇ ਉਸਦੇ ਘਰਦਿਆਂ ਨੂੰ ਇਸ ਚੀਜ਼ ਦਾ ਇੰਤਜ਼ਾਰ ਹੁੰਦਾ ਹੈ, ਪਰ ਜਿਸ ਦਿਨ ਗ੍ਰੈਜੂਏਸ਼ਨ ਵਾਲਾ ਦਿਨ ਹੁੰਦਾ ਹੈ, ਕਿਉਂਕਿ ਉਸਨੇ ਝੂਠ ਬੋਲਿਆ ਹੁੰਦਾ ਹੈ, ਤੇ ਉਹ ਆਪਣੇ ਇਸ ਝੂਠ ਨੂੰ ਛੁਪਾਉਣ ਲਈ ਆਪਣੇ ਫੈਮਿਲੀ ਮੈਂਬਰ ਦਾ ਕਤਲ ਕਰ ਦਿੰਦਾ ਹੈ, ਜਿਸ ਦੇ ਵਿੱਚ ਉਸਦਾ ਪਿਤਾ, ਉਸਦੀ ਮਾਂ, ਉਸਦੀ ਨਾਨੀ ਅਤੇ ਉਸਦੀ ਭੈਣ ਵੀ ਹੁੰਦੀ ਹੈ। ਅਤੇ ਇਸ ਤੋਂ ਬਾਅਦ ਉਹ ਇੱਕ Discord ਫਰੈਂਡਸ ਇੱਕ ਗਰੁੱਪ ਬਣਾਇਆ ਹੁੰਦਾ ਹੈ, ਜਿਸ ਦੇ ਵਿੱਚ ਉਹ ਲਾਈਵ ਸਭ ਕੁਝ ਦੱਸਦਾ ਹੈ ਕਿ ਉਸਨੇ ਇਹ ਕਾਰਾ ਕਰ ਦਿੱਤਾ ਹੈ। ਇਸ ਤੋਂ ਬਾਅਦ ਪੁਲਿਸ ਉਸਦੇ ਘਰ ਪਹੁੰਚਦੀ ਹੈ ਅਤੇ ਦੇਖਦੀ ਹੈ ਕਿ ਉਹ ਇੱਕ ਕੋਰਨਰ 'ਤੇ ਚੁੱਪਚਾਪ ਬੈਠਾ ਹੈ ਅਤੇ ਉਸਨੂੰ ਗ੍ਰਿਫਤਾਰ ਕਰਦੀ ਹੈ, ਅਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਸਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿੱਥੇ ਉਸਨੂੰ ਲਾਈਫ ਸੈਂਟੈਂਸ ਅਤੇ 25 ਸਾਲ ਤੱਕ ਕੋਈ ਵੀ ਪੈਰੋਲ ਨਾ ਦੇਣ ਦਾ ਹੁਕਮ ਦਿੱਤੇ ਜਾਂਦੇ ਹਨ। ਅਤੇ ਇਸ ਦੇ ਵਿੱਚ ਜੋ ਮਿਨਹਾਜ਼ ਉਹ ਦੱਸਦਾ ਹੈ ਕਿ ਉਹ ਆਪਣੇ ਇੱਕ ਝੂਠ ਨੂੰ ਨਹੀਂ ਝੱਲ ਸਕਿਆ ਅਤੇ ਇਸ ਦੇ ਡਰ ਦੇ ਮਾਰੇ ਉਸਨੇ ਆਪਣੇ ਫੈਮਿਲੀ ਮੈਂਬਰਸ ਦਾ ਕਤਲ ਕਰ ਦਿੱਤਾ।